ਲਓ ਜੀ, ਲਾਤੀ ਆਪਣੇ ਵਾਲੀਬਾਲ ਵਾਲੇ ਗਰਾਊਂਡ ਤੇ ਜਾਲੀ ਜੂਲੀ ਚਾਰ ਚੁਫੇਰੇ ਤੇ ਮੁੰਡਿਆਂ ਨੇ ਘੈਂਟ ਗੱਲ ਬਣਾਤੀ ਭਰਾ ਮੇਰੇ। ਦੇਖੋ ਕੇਰਾਂ ਬਣ ਗਈ ਨਾ ਗੱਲ, ਕੋਕੇ ਜੜਤੇ ਮੁੰਡਿਆਂ ਨੇ। ਤਾਂ ਭਰਾ ਮੇਰੇ ਨਜ਼ਰ ਵੱਟੂ ਦੇਖੋ ਜੀਭ ਜੀ ਕੱਢ ਰੱਖੀ ਆ ਤੇ ਮੁੰਡੇ ਕਹਿੰਦੇ ਨਜ਼ਰ ਵੱਟੂ ਲਾਜ਼ਮੀ ਲਾਵਾਂਗੇ ਤੇ ਨਾ ਜਾਣੀ ਕੋਈ ਨਜ਼ਰ ਨਾ ਲਾ ਦੇ। ਤੇ ਆਹ ਦੇਖੋ ਜਮਾਂ ਗੱਲ ਹੀ ਬਣਾਤੀ ਭਰਾ ਮੇਰੇ। ਤੇ ਅੱਗੇ ਹੋਰ ਦਿਖਾਉਣਾ ਤੁਹਾਨੂੰ ਚੱਲ ਕੇ, ਚਾਰ ਚੁਫੇਰੇ ਦਿਖਾਵਾਂਗੇ ਤੁਹਾਨੂੰ। ਤੈਂ ਬਣਾਤੀ ਜਮਾਂ ਗੱਲ ਨੈਟ ਦੀ। ਆਹ ਲਾਤਾ ਲੌਕ, ਮੁੰਡਿਆਂ ਦੇ ਲੌਕ ਕਰ ਦਿਆ ਕਰਾਂਗੇ ਵਾਲੀਬਾਲ ਖੇਡ ਕੇ। ਤੇ ਆਹ ਦੇਖੋ ਐਦਾਂ ਲੌਕ ਕਰ ਦਿਆ ਕਰਾਂਗੇ ਕਹਿੰਦੇ। ਇਹ ਗੱਲ ਹੀ ਬਣਾਤੀ ਜਮਾਂ ਯਾਰ। ਤੇ ਦੂਜਾ ਲੌਕ ਲਾਉਣਾ ਵੀ ਇੱਥੇ ਲੱਗ ਜਾਂਦਾ। ਐ ਜਮਾਂ ਨਾ ਓਕੇ ਹੀ ਲਾਤੇ ਭਰਾ ਮੇਰੇ। ਦੇਖੋ ਬਹੁਤ ਸੋਹਣਾ ਗਰਾਊਂਡ ਬਣਿਆ, ਮੈਂ ਤਾਂ ਕਿਤੇ ਦੇਖਿਆ ਨਹੀਂ ਐਡਾ ਗਰਾਊਂਡ ਬਣਿਆ ਵਧੀਆ। ਤੇ ਦੇਖੋ ਫਿਰ ਬਣਾਤੀ ਨਾ ਗੱਲ। ਤੇ ਆਹ ਲਾਤੇ ਭਰਾ ਮੇਰੇ ਲਾਈਟਾਂ ਵਾਲੇ ਪੋਲ, ਪੂਰੇ ਉੱਚੇ ਪੋਲ ਲਾਤੇ ਘੈਂਟ ਘੈਂਟ। ਤੇ ਆਹ ਲਾਵਾਂਗੇ ਵੀਰ ਮੇਰੇ ਉਹ ਲਾਈਟ, ਆਹ ਦੇਖੋ ਆਹ ਲਾਵਾਂਗੇ ਲਾਈਟ LED। ਤੇ ਇਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਦੂਜੇ ਪਾਸਿਓਂ। ਦੇਖੋ ਫਿਰ ਆਹ ਲਾਵਾਂਗੇ ਲਾਈਟ ਆਪਾਂ, ਓਰੀਜਨਲ ਲਾਈਟ ਹੈ LED, ਕੋਕੇ ਜੜ ਤੇ ਜਾਵਾਂ ਯਾਰ। ਲਾਈ ਜਾਂਦੇ ਆ ਜਾਲੀ, ਕੋਕੇ ਜੜੀ ਆ, ਖੁੱਭ ਗਿਆ ਟਾਇਰ ਇੱਕ ਪਾਸੇ ਹੁਣ। ਤੇ ਵਾਹ ਹੋ ਗੈਰੀ, ਗੈਰੀ ਹੋਰੀ ਮੁੜਕੋ ਮੁੜਕੀ ਹੋ ਰਹੀ ਹੈ, ਜਮਾ ਮੁੜਕੋ ਮੁੜਕੀ ਹੋ ਗਈ ਹੈ ਨਾ ਉਹ ਗੈਰੀ। ਤੇ ਵੇਖੋ ਕਰਾਂ ਲਾਈ ਜਾਂਦੇ ਆ ਹੁਣ ਤੇ ਕਰੂ ਜੇ। ਤੇ ਇੱਧਰ ਦੇਖੋ, ਇੱਧਰ ਵੀ ਲਾਈਟਾਂ ਲਾਵਾਂਗੇ ਦੋ, ਤੇ ਦੋ ਲਾਈਟਾਂ ਲਾਉਣੀਆਂ ਉਧਰਲੇ ਪਾਸੇ। ਤੇ ਨਾਲੇ ਇਹੋ ਜਿਹੇ ਵੇਲੇ ਭਰਾ ਮੇਰੇ ਆ ਜਾਂਦੀ ਹੈ ਛਾਂ ਇੱਥੇ, ਤੇ ਮੁੰਡੇ ਨਜ਼ਾਰੇ ਲਿਆ ਕਰਨਗੇ ਖੇਡਣ ਵੇਲੇ। ਤੇ ਅੱਗੇ ਤੁਹਾਡੀ ਗੱਲ ਕਰਾਉਂਦੇ ਆ ਮਿਸਤਰੀ ਨਾਲ ਜਿਹੜੇ ਨੇ ਲਾਈ ਆ ਜਾਲੀ। ਤੇ ਆ ਜਾਓ ਕਰਾਂ 15।
ਠੀਕ ਹੈ ਜੀ।
ਜੜ ਤੇ ਕੋਕੇ?
ਜਮਾ ਜੜ ਤੇ।
ਇੱਧਰ ਝਾਕ ਮਾੜਾ ਜਿਹਾ।
ਬਸ ਝਾਕੇ ਪੈ।
ਤੇ ਜੇ ਕਿਸੇ ਭਰਾ ਨੇ ਜਾਲੀ ਲਵਾਉਣੀ ਹੋਵੇ ਤੇ ਸਾਡੇ ਪਿੰਡ ਵਾਲੇ ਕੁਲਵਿੰਦਰ ਨਾਲ ਕਰ ਲਿਓ ਸੰਪਰਕ, ਤੇ ਆਪਣਾ ਨੰਬਰ ਬੋਲ ਦੇ।
ਨੰਬਰ
ਬੋਲ ਦੇ।
76967 6749।
ਠੀਕ ਆ।
ਦੁਬਾਰੇ ਦੱਸਾਂ?
ਤੇ ਨਾ ਬਹੁਤ ਇੰਨੇ ਬਾਈ ਸਮਝ ਜਾਣਗੇ ਆਪੀ। ਤੇ ਬਾਕੀ ਭਰਾ ਮੇਰੋ ਜੇ ਕੋਈ ਜਾਲੀ ਜੂਲੀ ਲਵਾਉਣੀ, ਕੱਲੀ ਜਾਲੀ ਵਾਲਾ ਕੰਮ ਨਹੀਂ ਬਾਈਆਂ ਕੋਲੇ। ਜੇ ਕੋਈ ਟਰਾਲੀ ਬਣਾਉਣੀ ਆ ਜਾਂ ਮੋਟਰਸਾਈਕਲ ਵਾਲੀ ਰੇਹੜੀ ਬਣਾਉਣੀ ਹੈ, ਕੁਝ ਵੀ ਕੰਮ ਕਰਵਾਉਣਾ ਹੈ ਵੈਲਡ ਸ਼ੈਲਡ ਵਾਲਾ ਯਾਰ, ਤੇ ਬਾਈ ਸਾਰੇ ਹੀ ਕੰਮ ਜਾਣਦਾ। ਤੇ ਉਹ ਜ਼ੋਰ ਨਾਲ ਲਵਾ ਦੇ ਓਏ ਮੁੰਡੇ ਦਾ। ਤੇ ਵੇਖੋ ਭਰਾ ਮੇਰੋ, ਤੇ ਗਰਮੀ ਵੀ ਬਾਹਲੀ ਹੈ। ਤੇ ਧੰਨਵਾਦ ਮੁੰਡਿਆਂ ਦਾ ਜਿਹੜੇ ਤੜਕੇ ਦੇ ਮੰਡੇ ਪਏ ਨੇ, 3-4 ਦਿਨ ਹੋ ਗਏ ਗੈਰੀ ਹੋਰਾਂ ਨੂੰ। ਤੇ ਧੰਨਵਾਦ ਗੈਰੀ ਦਾ ਤੇ ਮੁੰਡਿਆਂ ਦਾ ਇਹਨਾਂ ਦਾ।
ਧੰਨਵਾਦ ਵਿਚੋਲੇ ਦਾ।
ਤੇ ਚਾਰ ਚੁਫੇਰੇ ਜਮਾਂ ਨਾ ਕੋਕੇ ਜੜਦੇ, ਤੇ ਆਹ ਥਾਂ ਜਿਹਾ ਰਹਿ ਗਿਆ ਬਸ ਥੋੜਾ ਜਿਹਾ। ਤੇ ਇਹ ਵੀ ਬਸ ਆਹ ਪਈ ਆ ਜਾਲੀ ਕੱਟੀ, ਤੇ ਇਹ ਵੀ ਆਪਾਂ ਹੁਣ ਬਸ ਲਾ ਦੇਣੀ ਆ।
ਮਾੜਾ ਜਿਹਾ ਪੈਪਸੀ ਵਾਲਾ ਮੁੱਦਾ ਵੀ ਠਾ।
ਹੈਂ?
ਪੈਪਸੀ ਵਾਲਾ ਮੁੱਦਾ।
ਹਾਂ, ਤੇ ਪੈਪਸੀਆਂ ਘੰਟੇ ਘੰਟੇ ਬਾਅਦ ਪੀਂਦੇ ਆ ਮੁੰਡੇ। ਆ ਦੇਖ ਲਓ, ਗਰਮੀ ਬਹੁਤ ਸੀਗੀ। ਤੇ ਉਹ ਪਈਆਂ ਦੇਖੋ ਸਿੱਟੀਆਂ ਸਾਰੀਆਂ ਨਾ, ਇੱਕ ਗੱਟਾ ਪੈਪਸੀਆਂ ਦਾ ਭਰ ਜੂਗਾ ਤੇ ਇੱਕ ਗੱਟਾ ਭਰ ਜੂ ਗਲਾਸਾਂ ਦਾ, ਤੇ ਇੱਕ ਗੱਟਾ ਭਰ ਜੂਗਾ ਉਹਦਾ ਕੀ ਆਂਹਦੇ ਹੁੰਦੇ ਨੇ, ਸਟਿੰਗ ਸਟੁੰਗ ਜੀ ਦਾ।
ਸਟਿੰਗ, ਸਟਿੰਗ, ਸਟਿੰਗ।
ਉਹ ਬਹੁਤ ਮਾੜੀ ਆ, ਉਹ ਨਾ ਪੀਆ ਕਰੋ। ਤੇ ਕਮੈਂਟਾਂ 'ਚ ਵੀ ਦੱਸਿਓ ਵੀ ਸਟਿੰਗ ਚੰਗੀ ਆ ਕਿ ਮਾੜੀ ਆ, ਤੇ ਕਮੈਂਟ ਕਰਕੇ ਵੀਰ ਬਣ ਕੇ ਜ਼ਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਪਹਿਲਾਂ ਲਾਈਟ ਲਾਈ ਸੀ ਅਸੀਂ, ਉਹ ਸੀ, ਉਹ ਲਾਈਟ ਲਾਈ ਸੀ ਪਹਿਲਾਂ ਭਰਾ ਮੇਰੇ, ਤੇ ਹੁਣ ਲਾਈ ਆ, ਉਹ ਲਾਵਾਂਗੇ ਨਵੀਆਂ ਲਾਈਟਾਂ। ਤੇ ਜਾਲੀ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗੀ, ਘੈਂਟ ਗੱਲਬਾਤ ਆ, ਕਮੈਂਟ ਕਰਕੇ ਵੀਰ ਬਣ ਕੇ ਜ਼ਰੂਰ ਦੱਸ ਦਿਓ। ਤੇ ਪੂਰਾ ਘੈਂਟ ਕੰਮ ਕਰਿਆ ਭਰਾ ਮੇਰੇ। ਤੇ ਧੰਨਵਾਦ ਸਾਡੇ ਪਿੰਡ ਵਾਲੇ ਨੰਬਰਦਾਰ ਵਰਗਿਆਂ ਦਾ, ਜਿਹੜਾ ਨੇ ਸਾਨੂੰ ਵਧੀਆ ਗਰਾਊਂਡ ਬਣਾ ਕੇ ਦੇਤਾ। ਤੇ ਉਹਨਾਂ ਨੂੰ ਵਿਚਾਰਿਆਂ ਨੂੰ ਆਖਿਆ ਸੀ ਵੀ ਗਰਾਊਂਡ ਬਣਾ ਕੇ ਦੇਈਂ। ਤੇ ਧੰਨਵਾਦ ਬੀਬਾ ਦਾ, ਬਲਜਿੰਦਰ ਕੌਰ MLA ਸਾਡੇ ਹਲਕੇ ਦੇ, ਤੇ ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਆਹ ਨੈੱਟ ਲਾ ਕੇ ਦਿੱਤਾ। ਤੇ ਧੰਨਵਾਦ ਆ ਨੰਬਰਦਾਰ ਹੋਰਾਂ ਦਾ। ਤੇ ਇੱਕ ਬਸ ਉਹ ਉੱਥੇ ਹੁਣ ਕੰਧ ਹੋ ਜੇ ਇੱਕ ਸੜਕ ਤੇ, ਤੇ ਸਾਡਾ ਸਾਰੇ ਮੰਨ ਕੇ ਚਲੋ ਬਾਉਂਡਰੀ ਸਾਰੀ ਲੌਕ ਲੱਗਦਾ ਹੋ ਜੇ, ਤਾਰ ਊਰ ਨੂੰ ਸਾਰੇ ਕਾਸੇ ਨੂੰ, ਤੇ ਉੱਥੇ ਇੱਕ ਕੰਧ ਨਿਕਲ ਜੇ ਬਸ ਸਾਡੇ ਵਾਸਤੇ, ਬਸ ਸਾਡੀ ਆਹੀ ਮੰਗ ਆ। ਤੇ ਇੱਥੇ ਬਣਾ ਦਈਏ ਅਸੀਂ ਪਾਰਕ, ਤੇ ਛੋਟੇ ਬੱਚਿਆਂ ਵਾਸਤੇ ਇੱਥੇ ਝੂਲੇ ਝਾਲੇ ਲਾ ਦਈਏ, ਖੱਬਲ ਖੁੱਬਲ ਲਾ ਕੇ, ਬੂਟੇ ਬਾਟੇ ਲਾ ਕੇ, ਤੇ ਐਂ ਜਮਾਂ ਨਾ ਵਧੀਆ ਬਣ ਜੇ ਦੇਖਣ ਯੋਗ ਜਗ੍ਹਾ। ਤੇ ਸ਼ਾਮ ਨੂੰ ਨਿੱਕੇ ਬੱਚੇ ਇਹੋ ਜਿਹੇ ਸਾਰੇ ਖੇਡਣ ਆਇਆ ਕਰਨ। ਤੇ ਨਾਲੇ ਭਰਾ ਮੇਰੇ ਮੰਨ ਕੇ ਚੱਲ ਦੂਜੇ ਮੁੰਡਿਆਂ ਦਾ ਟਾਈਮ ਪਾਸ ਹੋ ਜਾਂਦਾ, ਨਸ਼ੇ ਪੱਤੇ ਤੋਂ ਬੰਦਾ ਬਚਦਾ। ਤੇ ਗੈਰੀ ਹੋਰੀਂ, ਗੈਰੀ ਬਾਈ। ਤੇ ਓਕੇ ਭਰਾ, ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਥੇ ਪਾਰਕ ਬਣਾਉਣਾ ਆਪਾਂ ਖੱਬਲ ਖੁੱਬਲ ਲਾ ਕੇ ਐਂ ਜਮਾਂ ਵਧੀਆ, ਤੇ ਛੋਟੇ ਬੱਚਿਆਂ ਵਾਸਤੇ ਜਿਵੇਂ ਆਹ ਜਵਾਕ ਫਿਰਦਾ, ਇਹਨਾਂ ਵਾਸਤੇ ਝੂਲੇ ਝਾਲੇ ਵੀ ਲਾਵਾਂਗੇ।
ਜੇ ਕਿਸੇ ਨੇ ਅਗਲੇ ਕਿਹੜੇ ਜਾਲ ਲਾਇਆ।
ਹਾਂ।
ਹਨਾ?
ਹਾਂ।
ਇਹਨਾਂ ਨੂੰ ਕਹਿ ਦੇ ਵੀ ਅੱਧਾ ਇੰਚੀ ਨਹੀਂ ਬਾਸਣ ਲਾਉਣੀ।
ਹਾਂ।
ਵੀ ਮੰਨ ਲਾ ਇੰਚੀ ਵਾਲੀ ਬਾਸਣ ਲਾਉਣੀ ਹੈ।
ਹਾਂ, ਸਹੀ ਗੱਲ ਹੈ।
ਕਿਉਂਕਿ ਨਾਟ ਚ ਮੰਨ ਲਾ ਵੀ ਅੜ ਜਾਂਦੀ ਉਹ ਜਾ ਕੇ।
ਹਾਂ।
ਠੀਕ ਹੈ ਨਾ? ਇਹੋ ਜਿਹੀਆਂ ਗੱਲਾਂ ਦੱਸਿਆ ਕਰਦਾ ਤਾਂ।
ਹਾਂ, ਵੱਡੀ ਬਾਸਲ ਲੱਗ ਜੇ ਤਾਂ ਉਹਦੀ ਦਾਬ ਬਣ ਜਾਂਦੀ ਹੈ ਜਾਲੀ ਤੇ। ਤੇ ਇੱਕ ਜੇ ਕਿਸੇ ਨੇ ਭਰਾ ਮੇਰੇ ਨੈੱਟ ਨੁੱਟ ਲਾਇਆ ਹੁਣ ਗਾਹਾਂ ਵਾਸਤੇ, ਜਾਲ ਜੂਲ ਲਾਇਆ ਇਹ ਤੇ ਵਾਲੀਬਾਲ ਵਾਸਤੇ ਖੇਡਣ ਵਾਸਤੇ, ਤਾਂ ਵੱਡੀ ਬਾਸਲ ਲਾਇਓ। ਵੱਡੀ ਬਾਸਲ ਇਦਾਂ ਲੱਗ ਜਾਂਦੀ ਆ ਤੇ ਦਾਬ ਆ ਜਾਂਦੀ ਆ ਜਾਲੀ ਦੇ ਉੱਤੇ, ਤੇ ਇਹ ਜਾਲੀ ਦੇ ਵਿੱਚੋਂ ਨਿਕਲਦੀ ਨਹੀਂ ਭਰਾ ਵੀਰੋ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ, ਰੱਬ ਤੁਹਾਡੀ ਲੰਬੀ ਉਮਰ ਕਰੇ।